ਹਰੇਕ ਦੋਸਤ ਕਹਿ ਰਿਹਾ ਸਨੀ ਵੀਰੇ ਜਿੰਕ ਵੀ ਪਾ ਚੁੱਕੇ ਆ ਮੈਗਨੀਸ਼ੀਅਮ ਵੀ ਪਾਤਾ ਲੋਹ ਵੀ ਪਾਤਾ ਤੇ ਸਮੱਸਿਆ ਬੜੀ ਆਈ ਜਾਂਦੀ ਝੋਨਾ ਫੋਟ ਹੀ ਨਹੀਂ ਕਰਦਾ ਪਿਆ ਤੇ ਕਾਫੀ ਏਰੀਆ ਦੇ ਵਿੱਚ ਜਿਨ੍ਹਾਂ ਨੇ ਪਾਣੀ ਖਾੜੀ ਨਹੀਂ ਰਿਆ ਤੇ ਉੱਥੇ ਵੀ ਝੋਨਾ ਫੋਟ ਹੋਣ ਦੀ ਬੜੀ ਸਮੱਸਿਆ ਆਈ ਪਈ ਆ ਕਈ ਦੋਸਤ ਕੋਈ ਹੁਣ ਜ਼ਹਿਰਾਂ ਵੱਲ ਚੱਲੇ ਵੇ ਆ ਕੋਈ ਕਲੋਰੋ ਕੋਈ ਵਿਪਰੋਨੈਲ ਕੋਈ ਕਿਸੇ ਵੀ ਪ੍ਰਕਾਰ ਦਾ ਗਰੋਥ ਪ੍ਰਮੋਟਰ ਕੋਈ ਮਾਈ ਕੋ ਰਾਈਜ਼ਾ ਕੋਈ ਟ੍ਰਾਈ ਕੌਂਟੀਨਲ ਬਥੇਰੇ ਤਰ੍ਹਾਂ ਦੀਆਂ ਚੀਜ਼ਾਂ ਕਿਸਾਨ ਦੋਸਤਾਂ ਨੇ ਯੂਰੀਆ ਚ ਲਾ ਕੇ ਛਿੱਟਾ ਦੇਤੀਆਂ ਇਸ ਤੋਂ ਬਾਅਦ ਪੌਣ ਨਾਲ ਨਾ ਕੋਈ ਕਲੋਰੋ ਨਾ ਕੋਈ ਰੀਜੈਂਟ ਨਾ ਕੋਈ ਫੋਰਟ ਨਾ ਕੋਈ ਕੋਕਲ ਨਾ ਕੋਈ ਕਿਸੇ ਵੀ ਪ੍ਰਕਾਰ ਦੀ ਪ੍ਰਦਾਨ ਤੇ ਜਾਂ ਫਿਰ ਕਿਸੇ ਵੀ ਪ੍ਰਕਾਰ ਦਾ ਕੋਈ ਗਰੋਥ ਪ੍ਰਮੋਟਰ ਖੇਤ ਚ ਦੂਰੀ ਵਾਰੀ ਪਾਉਣ ਦੀ ਲੋੜ ਨਹੀਂ ਪਹਿਲਾ ਤਾਂ ਮੇਰੇ ਸਾਰੇ ਕਿਸਾਨ ਦੋਸਤਾਂ ਨੂੰ ਸასი ਸ਼ਕਲ ਹੋਪ ਕਰਦਾ ਹਾਂ ਤੁਸੀਂ ਮੈਨੂੰ ਜਾਣਦੇ ਹੀ ਹੋਵੋਗੇ ਮੈਂ ਤੁਹਾਡਾ ਆਪਣਾ ਦੋ ਸਨੀ ਕੋਟਪੁਰਾ ਦੂੰ ਕਾਫੀ ਕਿਸਾਨ ਦੋਸਤ ਹੈਰਾਨ ਵੀ ਹੋਣਗੇ ਕਿ ਸਨੀ ਵੀਰੇ ਤੁਹਾਡੇ ਆਪਣੇ ਚੈਨਲ ਆਪਣਾ ਪੰਜਾਬ 04 ਤੇ ਬੜੀ ਲੇਟ ਵੀਡੀਓ ਆ ਰਹੀ ਹੈ ਚਲੋ ਕਿਸਾਨ ਦੋਸਤੋਂ ਤੁਹਾਨੂੰ ਪਤਾ ਹੀ ਹੈ ਕਿ ਮੈਂ ਹਮੇਸ਼ਾ ਵੀਡੀਓ ਲੈ ਕੇ ਆਉਣਾ ਤਾਂ ਉਸ ਕਾਰੀਗਰ ਮੁੱਦੇ ਤੇ ਜਿਹੜਾ ਕਿਸੇ ਕਿਸਾਨ ਦੋਸਤस्ते ਫਾਇਦੇਮੰਦ ਹੀ ਹੋਵੇ ਬਹੁਤ ਹੀ ਕਿਸਾਨ ਦੋਸਤਾਂ ਦੇ ਫੋਨ ਆ ਰਹੇ ਆ ਕਾਫੀ ਏਰੀਆ ਦੇ ਵਿੱਚ ਮਾੜੀ ਮਾੜੀ ਬਾਰਿਸ਼ ਹੀ ਹੋਈ ਆ ਹਰੇ ਪ੍ਰੋਪਰ ਖੁੱਲ ਕੇ ਬਾਰਿਸ਼ ਚੱਲੀ ਨਹੀਂ ਤਾਂ ਝੋਨੇ ਜਿਹੜੇ ਅਗੇਤੇ ਲੱਗੇ ਹੋਏ ਆ ਉਹ ਮੇਨ ਸਮੱਸਿਆ ਆਈ ਇਹਦੇ ਉਹਨੇ ਸੈਡ ਵਾਲੇ ਪੱਤੇ ਮੈਂ ਮੇਰਾ ਕੋਈ ਸਹਬ ਵੀਰਾ ਇੱਕ ਫੋਟੋ ਵੀ ਲਾ ਦੂਗਾ ਕਿ ਸੈਡ ਵਾਲੇ ਪੱਤੇ ਜੰਗਾਲੇ ਹੋ ਜਾਂਦੇ ਆ ਵੀਰ खरेਕ ਦੋਸਤ ਕਹਿ ਰਿਹਾ ਸਣੀ ਵੀਰੇ ਜਿੰਕ ਵੀ ਪਾ ਚੁੱਕੇ ਆ ਮੈਗਨੀਸ਼ੀਅਮ ਵੀ ਪਾਤਾ ਲੋਹਾ ਵੀ ਪਾਤਾ ਤੇ ਸਮੱਸਿਆ ਬੜੀ ਆਈ ਜਾਂਦੀ ਝੋਨਾ ਫੋਰਟ ਹੀ ਨਹੀਂ ਕਰਦਾ ਪਿਆ ਤੇ ਕਾਫੀ ਏਰੀਏ ਦੇ ਵਿੱਚ ਜਿਨ੍ਹਾਂ ਨੇ ਪਾਣੀ ਖੜ ਹੀ ਨਹੀਂ ਰਿਆ ਤੇ ਉੱਥੇ ਵੀ ਝੋਨਾ ਫੋਰਟ ਹੋਣ ਦੀ ਬੜੀ ਸਮੱਸਿਆ ਆਈ ਪਈ ਆ। ਕਈ ਦੋਸਤ ਕੋਈ ਹੁਣ ਜ਼ਹਿਰਾਂ ਵਾਲ ਚੱਲੇ ਵੇ ਆ ਕੋਈ ਕਲੋਰੋ, ਕੋਈ ਫਿਪਰੋਨਿਲ, ਕੋਈ ਕਿਸੇ ਵੀ ਪ੍ਰਕਾਰ ਦਾ ਗਰੋਥ ਪ੍ਰਮੋਟਰ, ਕੋਈ ਮਾਈਕੋ ਰਾਈਜ਼ਾ, ਕੋਈ ਟ੍ਰਾਈਕੌਂਟੀਨਲ ਬਥੇਰੇ ਤਰ੍ਹਾਂ ਦੀਆਂ ਚੀਜ਼ਾਂ ਕਿਸਾਨ ਦੋਸਤਾਂ ਨੇ ਯੂਰੀਆ ਚ ਲਾ ਕੇ ਛਿੱਟਾ ਦੇਤੀਆਂ, ਕੋਈ ਜਿਬ੍ਰੈਲਿਕ ਐਸਿਡ ਤੇ ਫੋਰਟ ਫੇਰ ਨਹੀਂ ਹੋ ਰਹੀ। ਲੋਕ ਕਿਸਾਨ ਦੋਸਤੋ ਮੇਰੀ ਅੱਜ ਦੀ ਵੀਡੀਓ ਨੂੰ ਕਰ ਲਿਓ ਸੇਵ ਤੇ ਭਾਵਾਂ ਤਾਂ ਕਰ ਲਿਓ 1 ਕਿੱਲੇ ਦਾ ਤਜਰਬਾ ਮੈਨੂੰ ਇਸ ਗੱਲ ਨਾਲ ਕੋਈ ਦੁੱਖ ਨਹੀਂ ਕਿ ਕਿ ਪਿਆਵਾਂ ਕਿੱਲਿਆਂ ਜੀ ਪਾਉਣੀਆਂ ਹਾਂਜੀ 1 ਕਿੱਲੇ 'ਚ ਤਜਰਬਾ ਕਰ ਲਿਓ ਤੇ ਚੌਥੇ ਦਿਨ ਗੱਲ ਯਾਦ ਰੱਖਿਓ ਚੌਥੇ ਦਿਨ ਦੋਸਤੋ ਤੁਸੀਂ ਦੂਜੇ ਖੇਤ ਨੂੰ ਪਾਣੀ ਹੀ ਪਾਣੀ ਹੈ ਰੀਜ਼ਨ ਜੜ ਪੱਟ ਕੇ ਵੇਖਿਓ ਜਿੰਨਾ ਦੇ ਸਾਈਡ ਵਾਲੇ ਪੱਤੇ ਪੀਲੇ ਪੈ ਰਹੇ ਹਨਾ ਉਥੇ ਫੰਗਸ ਬਹੁਤ ਪੈ ਰਹੀ ਹੈ ਮਤਲਬ ਜਦੋਂ ਜੜ ਪੱਟ ਕੇ ਧੋਂਗੇ ਨਾ ਫੋਟੋ ਲਗਾ ਦੂਗਾ ਸਾਬ ਵੀਰਾ ਉਸੇ ਦੀ ਵੀ ਕਿ ਜੜ ਕਾਲੀ ਹੋਈ ਪਈ ਹੈ ਜਦੋਂ ਕਿਸਾਨ ਦੋਸਤੋਂ ਬੂਟਾ ਖਾ ਹੀ ਨਹੀਂ ਕੁਛ ਰਿਆ ਖਰਾਕ ਹੀ ਨਹੀਂ ਖਾ ਰਿਆ ਜਿਹੜੀ ਤੁਸੀਂ ਜਿੰਕ ਪਾਤੀ ਲੋਹਾ ਪਾਤਾ ਜਾਂ ਮੈਗਨੀਸ਼ੀਅਮ ਜਾਂ ਕਿਸੇ ਵੀ ਪ੍ਰਕਾਰ ਦਾ ਕੋਈ ਕੈਲਸ਼ੀਅਮ ਉਹ ਬੂਟੇ ਤੱਕ ਪਹੁੰਚ ਹੀ ਨਹੀਂ ਰਿਹਾ ਤੇ ਬੂਟਾ ਗਰੋਥ ਕਰੂ ਕਿਵੇਂ ਕਿਸਾਨ ਦੋਸਤੋ ਜੇ ਤਾਂ ਪੱਤੇ ਪੈ ਰਹੇ ਆ ਪੀਲੇ ਫੇਰ ਮੈਂ ਇੱਕ ਹੋਰ ਇਲਾਜ ਦੱਸੂਗਾ ਤੇ ਜੇ ਪੱਤੇ ਨਹੀਂ ਪੀਲੇ ਪੈ ਰਹੇ ਤੇ ਇਕੱਲੀ ਗ੍ਰੋਥ ਕਰਾਉਣੀ ਆ ਨਾਲ-ਨਾਲ ਕੋਈ ਸਿਉਂਕ ਕੀੜੀ ਨੂੰ ਵੀ ਇਲਾਜ ਰੱਖਣਾ ਕਿ ਕੋਈ ਸਿਉਂਕ ਕੀੜੀ ਗੋਭ ਦੀ ਸੁੰਡੀ ਵੀ ਨੇ ਨੇੜੇ ਆਵੇ ਅੱਜ ਦੀ ਜੋੜੀ ਨੂੰ ਨੋਟ ਕਰ ਲਿਓ ਨਚੀਨੋ ਕੰਪਨੀ ਦੀ ਜਾਪਾਨ ਦੀ ਇੱਕ ਜੋੜੀ ਉਹਨਾਂ ਨੇ ਦਿੱਤੀ ਹੈ ਸਭ ਤੋਂ ਮੇਨ ਕੀ ਹੈ ਜੀ ਮੈਲਟ ਤੇ ਸ਼ੌਰੀ ਕਿਸਾਨ ਦੋਸਤੋ ਅੱਧਾ ਲੀਟਰ ਕਿੱਲੇ ਦੇ ਹਿਸਾਬ ਨਾਲ ਮੈਲਟ ਤੇ ਇੱਕ ਪੈਕੇਟ ਸ਼ੌਰੀ ਯੂਰੀਆ 'ਚ ਰਲਾ ਕੇ ਯੂਰੀਆ 'ਚ ਰਲਾ ਕੇ ਤੁਸੀਂ ਛਿੱਟਾ ਦੇ ਦਿਓ ਅੱਧਾ ਲੀਟਰ ਮੈਲਟ ਤੇ ਇੱਕ ਪੈਕੇਟ ਸ਼ੌਰੀ ਕੋਈ ਵੀ ਸਿਉਖ ਹੋਵੇ ਕੀੜੀ ਹੋਵੇ ਗੋਭ ਦੀ ਸੁੰਡੀ ਹੋਵੇ ਹੋਈ ਮਾਰ ਦੂ ਨਹੀਂ ਤਾਂ 25 ਤੋਂ 30 ਦਿਨ ਦੁਆਰਾ ਖੇਤ ਜਾਣ ਦੀ ਲੋੜ ਨਹੀਂ ਪੈਣੀ ਤੇ ਸਭ ਤੋਂ ਮੇਨ ਗੱਲ ਅਗਲੀ ਜਿੱਥੇ ਕੋਈ ਫੰਗਸ ਦੀ ਪ੍ਰੋਬਲਮ ਆ ਰਹੀ ਹੈ ਉੱਥੇ ਮੈਲਟ ਨੂੰ ਨਾਰ ਲੈ ਲਿਓ ਜੇ ਤਾਂ ਕੱਲੀ ਸਿਉਂਕ ਕੀੜੀ ਤੇ ਗੋਭ ਦੀ ਸੁੰਡੀ ਨਹੀਂ ਰੋਕਣਾ ਤੇ ਫਟਾਰਾ ਕਰਉਣਾ ਫਿਰ ਤਾਂ ਕੱਲੀ ਹੋ ਗਈ ਸ਼ੌਰੀ ਤੇ ਜੇਕਰ ਨਾਲ ਤੁਸੀਂ ਕਹਿੰਦੇ ਹੋ ਫੰਗਸ ਨੂੰ ਵੀ ਦੂਰ ਕਰਨਾ ਹੈ ਕਿਸਾਨ ਦੋਸਤੋ ਸਹਿਬ ਵੀਰਾ ਸਾਈਡ ਤੇ ਇੱਕ ਵੀਡੀਓ ਲਾ ਦਊਗਾ ਯੂਰੀਆ ਚਰਲਾ ਕੇ ਛਿੱਟਾ ਦੇ ਦਿਓ ਇਸ ਤੋਂ ਬਾਅਦ ਪਾਉਣ ਨਾ ਕੋਈ ਕਲੋਰੋ ਨਾ ਕੋਈ ਰੀਜੈਂਟ ਨਾ ਕੋਈ ਫੋਰਟ ਨਾ ਕੋਈ ਕੋਕਲ ਨਾ ਕੋਈ ਕਿਸੇ ਵੀ ਪ੍ਰਕਾਰ ਦੀ ਪ੍ਰਦਾਨ ਤੇ ਜਾਂ ਫਿਰ ਕਿਸੇ ਵੀ ਪ੍ਰਕਾਰ ਦਾ ਕੋਈ ਗਰੋਥ ਪ੍ਰੋਮੋਟਰ ਖੇਤ 'ਚ ਦੂਰੀ ਵਾਰੀ ਪਾਉਣ ਦੀ ਲੋੜ ਨਹੀਂ ਤੇ ਸਭ ਤੋਂ ਮੇਨ ਗੱਲ ਜੇਕਰ ਕਿਸਾਨ ਦੋਸਤੋਂ ਕਿਸੇ ਨੇ ਮੈਨੂੰ ਮਿਲਣਾ ਹੋਵੇ ਉਹ ਕੋਟਕਪੂਰਾ ਪ੍ਰਾਣੀ ਦਾਣਾ ਮੰਡੀ ਚਾਰ ਨੰਬਰ ਦੁਕਾਨ ਸ਼੍ਰੀ ਬਾਲਾ ਜੀ ਇੰਟਰਪ੍ਰਾਈਜ਼ਸ ਸਵੇਰ 10 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਉਹ ਮੈਨੂੰ ਆ ਕੇ ਵੀ ਮਿਲ ਸਕਦਾ ਜੇ ਕਿਸੇ ਦੋਸਤ ਨੇ ਕੋਈ ਹੋਰ ਜਾਣਕਾਰੀ ਲੈਣੀ ਹੈ ਤਾਂ ਮੇਰਾ ਨੰਬਰ ਡਿਸਪਲੇ ਦੇ ਵਿੱਚ ਥੱਲੇ ਚੱਲ ਰਿਹਾ 8437700547 ਕਿਸਾਨ ਦੋਸਤੋ ਉਹ ਮੈਨੂੰ ਕਾਲ ਕਰਕੇ ਵੀ ਪੁੱਛ ਸਕਦਾ ਜਾਂ ਮੈਨੂੰ ਵਟਸਐਪ ਵੀ ਕਰ ਸਕਦਾ ਮੈਂ ਜਾਂਦੇ ਹੋਏ ਸਾਰੇ ਕਿਸਾਨ ਦੋਸਤਾਂ ਨੂੰ ਇੱਕੋ ਹੀ ਬੇਨਤੀ ਕਰਨਾ ਚਾਹਨਾ ਕਿਸਾਨ ਦੋਸਤੋ ਵੀਡੀਓ ਚ ਆਪਦੇ ਸੁਝਾਅ ਤੇ ਇਸ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਮੈਂ ਇਸੇ ਤਰ੍ਹਾਂ ਤੁਹਾਡੇ ਲਈ ਨਵੇਂ-ਨਵੇਂ ਪ੍ਰੋਡਕਟ ਤੇ ਨਵੀਂ-ਨਵੀਂ ਜਾਣਕਾਰੀ ਲੈ ਕੇ ਚੈਨਲ ਤੇ ਮਿਲਦਾ ਰਹੂੰਗਾ ਮੈਂ ਸਾਰੇ ਦੋਸਤਾਂ ਦੀ ਬਸ ਇੱਕੋ ਹੀ ਅਰਜ਼ ਕਰਨਾ ਚਾਹਨਾ ਸਾਰੇ ਕਿਸਾਨ ਦੋਸਤ ਦਬਕੇ ਵੀਡੀਓ ਨੂੰ ਸ਼ੇਅਰ ਕਰਨ ਤੇ ਇਸੇ ਤਰ੍ਹਾਂ ਆਪਦਾ ਭਰਪੂਰ ਪਿਆਰ ਦਿੰਦੇ ਰਹਿਣ ਮੈਂ ਤੁਹਾਡਾ ਆਪਣਾ ਦੋਸਤ ਸਨੀ ਕੋਟਕਪੁਰੇ ਤੋਂ ਥੈਂਕ ਯੂ ਸੋ ਮਚ ਸਾਸ਼ਿਕਾ ਜੀ